ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਪੁਰਾਣੀ ਪਿਪਲੀ ਦੇ ਵਿੱਚ। ਪੁਰਾਣੀ ਪਿਪਲੀ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ। ਨਵੀਂ ਪਿਪਲੀ ਪੁਰਾਣੀ ਪਿਪਲੀ ਆਪਸ ਦੇ ਵਿੱਚ ਗੁਆਂਢੀ ਜਿਹਾ। ਮੰਨ ਲਾ ਜਿਹੜੀ ਨਵੀਂ ਪਿਪਲੀ ਆ ਉਹ ਰਹਿ ਜਾਂਦੀ ਆ ਮਿੱਤਰੋ ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਦੇ ਉੱਤੇ, ਤੇ ਪੁਰਾਣੀ ਪਿਪਲੀ ਆ ਜਿਹੜੀ ਇਹ ਰਹਿ ਜਾਂਦੀ ਆ ਪੱਖੀ ਤੋਂ, ਜਿਹੜਾ ਆਪਾਂ ਫਰੀਦਕੋਟ ਰੋਡ ਫੜਦੇ ਆ ਉਸ ਰੋਡ ਦੇ ਉੱਤੇ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਇੱਕ ਬੂਰੀ ਝੋਟੀ ਵਿਕਾਊ ਆ ਬਾਈ ਹੁਣਿਆਂ ਦੀ। ਕਿੰਨਵਾਂ ਸੂਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਨੇ ਦੁੱਧ ਵੱਧ ਦਿੱਤਾ ਹੋਇਆ, ਕੀ ਇਹਦਾ ਬਾਈ ਹੁਣੀ ਰੇਟ ਕਰਦੇ ਆ, ਸਾਰੀ ਜਾਣਕਾਰੀ ਲੈਣੀ ਆਪਾਂ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਜੀ?
ਵਧੀਆ ਜੀ।
ਸਿਹਤਾਂ, ਘਰ ਪਰਿਵਾਰ?
ਹਾਂਜੀ, ਵਧੀਆ ਜੀ, ਠੀਕ ਠਾਕ।
ਅੱਛਾ ਬਾਈ, ਨਾਮ ਦੱਸ ਦਈਏ ਇੱਕ ਵਾਰੀ ਆਪਣਾ।
ਹਾਂਜੀ, ਜਸਵੀਰ ਸਿੰਘ ਨੰਬਰਦਾਰ।
ਜਸਵੀਰ ਸਿੰਘ ਨੰਬਰਦਾਰ, ਤੇ ਪਾਰਕ ਦੇ ਕੋਲੇ ਘਰ ਦਾ ਹਨਾ ਆਪਣਾ?
ਹਾਂਜੀ, ਪਾਰਕ ਕੋਲੇ ਘਰ ਪੁਰਾਣੀ ਪਿਪਲੀ।
ਅੱਛਾ ਜਸਵੀਰ ਬਾਈ, ਇੱਕ ਝੋਟੀ ਵੇਚਣੀ ਆਪਾਂ ਹਨਾ? ਇਹ ਕਿੰਨਵਾਂ ਸੂਆ ਬਾਈ ਐਤਕੀ?
ਹਾਂਜੀ। ਇਹ ਦੂਜਾ ਸੂਆ ਜੀ।
ਦੂਜਾ ਸੂਆ ਇਹਨੇ ਸੂਣਾ ਵਾ। ਕਿੰਨੇ ਦਿਨ ਲੈ ਜੂਗੀ ਬਾਈ ਹਜੇ?
ਹਾਂਜੀ, ਦੂਜੇ ਸੂਏ ਸੂਣਾ। ਇਹ ਲੈ ਜੂ ਜੀ 10-12 ਦਿਨਾਂ ਜੀ। 12 ਦਿਨ ਦੇ ਜੀ।
10-12 ਦਿਨ ਲੈ ਜੂ। ਠੀਕ ਆ। ਅੱਛਾ ਜਸਵੀਰ ਬਾਈ, ਕਿੰਨਾ ਦੁੱਧ ਚੋਇਆ ਹੋਇਆ ਆਪਾਂ ਇਹਦਾ?
ਇਹਦੇ ਜੀ 13 ਲੀਟਰ ਪਹਿਲੇ ਸੂਏ ਚ ਹੋਇਆ ਹੈਗਾ।
13 ਲੀਟਰ ਆਪਾਂ ਪਹਿਲੇ ਸੂਏ ਦੁੱਧ ਦੇ ਥੱਲੋਂ ਚੋਇਆ ਹੋਇਆ।
ਹਾਂਜੀ।
ਤੇ ਚਵਾਈ ਚੁਈ ਦੀ ਕਿਵੇਂ ਰਹੀ ਆ ਬਾਈ?
ਚਵਾਈ ਦੀ ਵਧੀਆ ਜੀ, ਬਹੁਤ ਪੋਲੀ ਆ ਚਵਾਉਣ ਨੂੰ ਊਂ ਵੀ ਆ ਵਧੀਆ ਬਹੁਤ ਆਵੇ ਇਹਨਾਂ ਭਲੇ ਤੇ ਹੁਣ ਆ ਦੇਖ ਲਓ ਮਾੜਾ ਜਿਹਾ ਜਿਵੇਂ ਆਵੇ ਥਣਾਂ ਨੂੰ ਹੱਥ ਲਾਈ ਚੱਲ ਭਲੇ ਆਵੇ, ਕੋਈ ਨਹੀਂ ਜਮਾ ਠੰਡੀ।
ਠੀਕ ਆ। ਠੰਡੀ ਸੀਲ ਆ। ਠੀਕ ਆ।
ਹੁਣ ਬਾਲਟੀ ਰੱਖ ਕੇ ਬਹਿ ਜਾ ਭਲੇ ਦੇ ਥੱਲੇ।
ਅੱਛਾ, ਦਿਨ ਕਿੰਨੇ ਪਏ ਬਾਈ ਇਹਦੇ ਹਜੇ?
ਹੈਂ?
ਦਿਨ
ਦਿਨ ਇਹਦੇ 12-13 ਹੈਗੇ ਆ ਬਾਈ।
ਵੀ 12-13 ਦੇ ਫਿਰ ਤਾਂ ਚੰਗੀ ਬਣ ਜੂਗੀ ਥੱਲੋਂ ਤਾਂ ਯਾਰ।
ਹਾਂ ਹਾਂ, ਥੱਲੋਂ ਬਣ ਜੂਗੀ ਹਜੇ ਕੀ।
ਇਹ ਸਿੰਗ ਦਾ ਪੋਪਲਾ ਫਿਰ ਕਦੋਂ ਲਵਾ ਲਿਆ ਇਹਨੇ?
ਇਹ ਪਹਿਲਾਂ ਹੀ ਲਵਾ ਲਿਆ ਬਈ, ਪਹਿਲੇ ਸੂਏ ਤੋਂ ਵੀ ਪਹਿਲਾਂ ਦਾ ਲੱਥਾ ਪਿਆ।
ਅੱਛਾ, ਵੀ ਮਤਲਬ ਕੱਟੀ ਸੀ ਜੋ ਝੋਟੀ ਸੀ ਉਦੋਂ ਹੀ ਲੈ ਗਏ।
ਹਾਂ, ਕੱਟੀ ਸੀ ਉਦੋਂ ਹੀ ਲਵਾ ਲਿਆ ਸੀ ਇਹਨੇ।
ਠੀਕ ਆ ਬਾਈ, ਠੀਕ ਆ।
ਘਰ ਦੀ ਝੋਟੀ ਆ, ਬਾਕੀ ਲਾਹੌਰੀਏ ਦੇ ਹੈਗਾ ਇਹਦੇ ਭਰਿਆ ਸੀਮਨ।
ਅੱਛਾ ਤੇ ਠੀਕ ਆ ਬਾਈ, ਤੇ ਚਵਾਈ ਚੁਈ ਜੇ ਕੋਈ ਘਰੇ ਰੱਖਣ ਵਾਲਾ ਭਰਾ ਲੈ ਜਾਵੇ, ਓਕੇ ਦੀ ਰਿਪੋਰਟ ਆ ਜਾਵਾ?
ਹਾਂ ਹਾਂ, ਬਹੁਤ ਵਧੀਆ ਜੀ ਬਾਈ, ਜੇ ਘਰੇ ਰੱਖਣ ਵਾਲੀ ਬਹੁਤ ਵਧੀਆ ਪਸ਼ੂ ਹੈ।
ਲਾਂਭਾ ਤਾਂ ਨਹੀਂ? ਠੀਕ ਆ ਵੀ ਲਾਂਭਾ ਤਾਂ ਨਹੀਂ ਆਉਂਦਾ ਗਾ।
ਹਾਂ, ਘਰ ਦੀ ਹੈਗੀ, ਕੋਈ ਲਾਂਭਾ ਨਹੀਂ ਹੈ।
ਠੀਕ ਆ ਬਾਈ।
ਹੂੰ।
ਅੱਛਾ ਬਾਈ, ਰੇਟ ਫਿਰ ਕੀ ਤੈਅ ਕੀਤਾ ਇਹਦਾ ਆਪਾਂ?
ਰੇਟ ਇਹਦਾ ਜੀ 1.5 ਲੱਖ ਰੁਪਏ।
1.5 ਲੱਖ ਰੁਪਏ ਮਾਨਤਾਨ ਵਿੱਚੋਂ ਕਰ ਦਿਆਂਗੇ।
ਹਾਂ ਹਾਂ, ਮਾਨਤਾਨ ਕਰ ਦਿਆਂਗੇ ਜਿਹੜੇ ਮੌਕੇ ਤੇ ਮਾਨਤਾਨ ਹੋ ਜਾਊਗਾ।
ਠੀਕ ਹੈ, ਕੱਢਿਓ ਬੰਦ ਤੋਰਿਓ ਭਰਾ ਜੀ, ਮੈਂ ਖੋਲਿਓ ਬਾਈ ਮਾੜਾ ਜਿਹਾ ਇਹਨੂੰ।
1.5 ਲੱਖ ਰੁਪਏ। ਨਹੀਂ।
ਲੈ ਮਿੱਤਰੋ, ਦੂਜਾ ਸੂਆ ਝੋਟੀ ਸੂੰਦੀ ਆ, ਠੰਡੀ ਠੁੰਡੀ ਬਹੁਤ ਆ, ਕਿਉਂਕਿ ਬਾਈ ਹੁਣੀ ਉਹਦੇ ਵੀ ਮੰਨ ਲਾ ਜਿਵੇਂ ਮਰਜ਼ੀ ਮੈਂ ਦੋ ਵਾਰੀ ਤਿੰਨ ਵਾਰੀ ਬਹਿ ਕੇ ਉੱਠ ਖੜੀਏ, ਕਿਉਂਕਿ ਹਜੇ 12 ਦਿਨ ਬਾਕੀ ਆ, ਇਹਨੇ ਬਣਨਾ ਬਣਾਉਣਾ ਕਰਮ ਵਾਲੀ ਨੇ ਪੂਰੀ ਚੰਗੀ ਆ, ਕਿਉਂਕਿ ਬਈ ਹਜੇ ਦਿਨ ਪਏ ਜਾਂਦੇ ਤੇ ਐਨ ਓਕੇ ਦੀ ਰਿਪੋਰਟ ਹੋ ਜਾਊਗੀ ਜਿਵੇਂ ਜਿਵੇਂ ਤਿਆਰ ਹੋਊਗੀ ਕਰਮ ਵਾਲੀ।
ਆ ਜਾ।
ਮਿੱਤਰੋ ਦੇਖ ਸਕਦੇ, ਬੰਨ ਦਿਓ ਬਾਈ ਬਸ ਇੱਥੇ। ਦੇਖ ਸਕਦੇ ਆ ਤੁਸੀਂ, ਮੂੰਹ ਮੱਥਾ ਬਹੁਤ ਸੋਹਣਾ, ਬਸ ਸਿੰਗ ਦਾ ਪੋਪਲਾ ਨਾ ਲਵਾਇਆ ਹੁੰਦਾ ਕਿਤੇ ਤੇ ਗੱਲਬਾਤ ਪੂਰੀ।
ਹੂੰ।
ਬੰਨ ਦਿਓ ਇੱਥੇ ਹੀ, ਬੰਨ ਦਿਓ ਬਸ ਬਾਈ, ਇੱਥੇ ਹੀ ਬੰਨ ਦਿਓ।
ਬਸ
ਹਾਂਜੀ, ਮੈਂ ਤੁਹਾਨੂੰ ਥਣ ਦੇ ਨਜ਼ਦੀਕ ਤੋਂ ਵਿਖਾਉਣਾ ਮਿੱਤਰੋ ਇੱਕ ਵਾਰੀ, ਤੁਸੀਂ ਆਪ ਵੀ ਆ ਕੇ ਵੀ ਵੇਖ ਲਓ ਵੈਸੇ ਤਾਂ, ਪਰ ਲੈ ਵੀ
ਕਰਾਂ ਮਾੜਾ ਜਿਹਾ ਇੱਧਰ ਨੂੰ ਕਿ ਨਹੀਂ?
ਮੈਂ ਇਹਨੂੰ ਕਰ ਦਿਓ ਮਾੜੀ ਜਿਹੀ। ਥਣ ਤੁਹਾਨੂੰ ਬਹੁਤ ਚੰਗਾ ਕਰਮ ਵਾਲੀ ਦਾ ਮਿੱਤਰੋ, ਆਹ ਵੇਖੋ ਹਜੇ ਤਾਂ ਬਈ ਐ ਬਾਲ ਢਿੱਲਾਂ ਦਾ ਕੱਢਣੀਆਂ ਇਹਨੇ ਕਰਮ ਵਾਲੀ ਨੇ, ਕੱਚੀ ਆ ਹਜੇ ਝੋਟੀ।
ਪਿੱਛੋਂ ਚੱਡਾ ਦਿਖਾ ਦੇ। ਢਿੱਲਾਂ ਦੀ। ਹਾਂ।
ਅੱਛਾ ਬਾਈ, ਨੰਬਰ ਸਾਂਝਾ ਕਰੀਏ ਇੱਕ ਵਾਰੀ।
ਹਾਂਜੀ, 78886
78886 23115।
23115। ਹਾਂ,
78886 23115।
115।
ਠੀਕ ਹੈ ਬਾਈ, ਇਸ ਨੰਬਰ ਤੇ ਬਾਈ ਨਾਲ ਰਾਬਤਾ ਕਾਇਮ ਕਰ ਲਿਓ ਮਿੱਤਰੋ ਤੁਸੀਂ।
ਠੀਕ ਹੈ।
ਤੇ ਪਿੰਡ ਆ ਪੁਰਾਣੀ ਪਿਪਲੀ ਤੇ ਜ਼ਿਲ੍ਹਾ ਵਾ ਫਰੀਦਕੋਟ। ਬਾਕੀ ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲਾਤਾ ਵਾ, ਉਸ ਨੰਬਰ ਤੇ ਬਾਈ ਨਾਲ ਰਾਬਤਾ ਕਾਇਮ ਕਰ ਲਿਓ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਸ਼ੁਕਰੀਆ, ਜਿਉਂਦੇ ਰਹੋ, ਧੰਨਵਾਦ।